ਉੱਠ ਕੇ ਤਾਂ ਦੇਖ ਇੱਕ ਵਾਰ ਮੇਰਾ ਵਾਲਿਆ, ਆ ਚੱਲਿਆ ਹੈ ਤੇਰਾ ਪਰਿਵਾਰ ਮੇਰਾ ਵਾਲਿਆ। ਉੱਠ ਕੇ ਤਾਂ ਦੇਖ, ਉੱਠ ਕੇ ਤਾਂ ਦੇਖ। ਨੌਵੇਂ ਪਾਤਸ਼ਾਹ ਦੇ ਅੰਗੀਠੇ ਦੇ ਕੋਲ ਬੈਠ ਗਈ, ਆਪਣੇ ਦਿਲ ਦੀ ਆਵਾਜ਼ ਦਿਲ ਦੀ ਹੂਕ ਨਾਲ ਕਹਿੰਦੀ, ਉੱਠ ਕੇ ਤਾਂ ਦੇਖ ਇੱਕ ਵਾਰ ਮੇਰਾ ਵਾਲਿਆ, ਚੱਲਿਆ ਹੈ ਤੇਰਾ ਪਰਿਵਾਰ ਮੇਰਾ ਵਾਲਿਆ।
ਉੱਠ ਕੇ ਤਾਂ ਦੇ, ਉੱਠ ਕੇ ਤਾਂ ਦੇ।
ਫਰਜ਼ ਨਿਭਾ ਕੇ ਤੂੰ ਤਾਂ ਗੂੜੀ ਨੀਂਦ ਸੌਂ ਗਿਆ,
ਫਰਜ਼ ਨਿਭਾ ਕੇ ਤੂੰ ਤਾਂ ਗੂੜੀ ਨੀਂਦ ਸੌਂ ਗਿਆ।
ਮੁਖ ਤਕਦੀਰ ਦਾ ਕਿਉਂ ਸਾਡੇ ਵੱਲੋਂ ਭੌਂ ਗਿਆ।
ਮੁਖ ਤਕਦੀਰ ਦਾ ਕਿਉਂ ਸਾਡੇ ਵੱਲ ਭੌਂ ਗਿਆ।
ਸਿਰਾਂ ਤੇ ਮੁਸੀਬਤਾਂ ਦੇ ਭਾਰ ਮੇਰਾ ਵਾਲਿਆ, ਚੱਲਿਆ ਹੈ ਤੇਰਾ ਪਰਿਵਾਰ ਮੇਰਾ ਵਾਲਿਆ।
ਉੱਠ ਕੇ ਤਾਂ ਦੇ, ਉੱਠ ਕੇ ਤਾਂ ਦੇ।
ਉਜੜੇ ਵਸਾਏ ਤੂੰ ਤਾਂ ਜਗ ਦੇ ਵਾਲੀਆ,
ਉਜੜੇ ਵਸਾਏ ਤੂੰ ਤਾਂ ਜਗ ਤੇ ਅਬਾਲੀਆ।
ਉੱਠ ਕੇ ਤਾਂ ਦੇਖ ਹਿੰਦ ਬਾਗ ਦੇ ਮਾਲੀਆ।
ਉੱਠ ਕੇ ਤਾਂ ਦੇਖ ਹਿੰਦ ਬਾਗ ਦੇ ਅਮਾਲੀਆ।
ਅੱਜ ਉੱਡ ਚੱਲੀ ਐ ਬਹਾਰ ਮੇਰਾ ਵਾਲਿਆ, ਚੱਲਿਆ ਹੈ ਤੇਰਾ ਪਰਿਵਾਰ ਮੇਰਾ ਵਾਲਿਆ।
ਉੱਠ ਕੇ ਤਾਂ ਦੇ, ਉੱਠ ਕੇ ਤਾਂ ਦੇ।
ਕਹਿੰਦੀ ਉੱਠ ਕੇ ਤਾਂ ਦੇਖ ਮੇਰੇ ਸਿਰਾਂ ਦੇ ਸਾਈਆਂ, ਤੇਰੇ ਪੁੱਤ ਗੋਬਿੰਦ ਨੇ ਛੋਟੀ ਉਮਰ ਵਿੱਚ ਤੈਨੂੰ ਹਿੰਦੂਆਂ ਦੇ ਧੋਤੀ ਟਿੱਕੇ ਤਿਲਕ ਜੰਜੂ ਬਚਾਉਣ ਲਈ ਭੇਜਿਆ ਸੀ। ਅੱਜ ਜ਼ੁਲਮ ਦੀ ਹਨੇਰੀ ਅੱਖ ਮਿਟਾਉਣ ਲਈ
ਮਜਬੂਰੀ ਅਰਦਾਸ ਕਰਾਉਣ ਵਾਲਾ ਮਹਾਰਾਜ ਕਿਰਪਾ ਹੈ।
ਤੇਰਾ ਪੁੱਤ ਗੋਬਿੰਦ ਤੇਰੇ ਚਰਨਾਂ ਵਿੱਚ ਨਮਸਕਾਰ ਕਰਨ ਲਈ ਆਇਆ। ਕਹਿਣ ਲੱਗੀ, ਪੁੱਤਰ ਗੋਬਿੰਦ ਮੱਥਾ ਜਾਂਦੀ ਵਾਰੀ ਟੇਕਦਾ,
ਪੁੱਤਰ ਗੋਬਿੰਦ ਮੱਥਾ ਜਾਂਦੀ ਵਾਰੀ ਟੇਕਦਾ।
ਮੁਖ ਪਰੇਸ਼ਾਨ ਤੇ ਉਦਾਸ ਐ ਹਰੇਕ ਦਾ।
ਮੁਖ ਪਰੇਸ਼ਾਨ ਤੇ ਉਦਾਸ ਹੈ ਹਰੇਕ ਦਾ।
ਆ ਖੜੇ ਤੇਰੇ ਅਜੀਤ ਤੇ ਜੁਝਾਰ ਮੇਰਾ ਵਾਲਿਆ, ਚੱਲਿਆ ਹੈ ਤੇਰਾ ਪਰਿਵਾਰ ਮੇਰਾ ਵਾਲਿਆ।
ਉੱਠ ਕੇ ਤਾਂ ਦੇਖ, ਉੱਠ ਕੇ ਤਾਂ ਦੇਖ।
ਫਤਿਹ ਜੋਰਾਵਰ ਸਿੰਘ ਛੋਟੇ ਫਰਜ਼ੰਦ ਜੋ,
ਫਤਿਹ ਜੋਰਾਵਰ ਸਿੰਘ ਛੋਟੇ ਫਰਜ਼ੰਦ ਜੋ।
ਹੱਥ ਬੰਨੀ ਖੜੇ ਵੇਖ ਵੱਜਦੇ ਨੇ ਦੰਦ ਜੋ।
ਹੱਥ ਬੰਨੀ ਖੜੇ ਵੇਖ ਵੱਜਦੇ ਨੇ।
ਤੇ ਜੋਰਾਵਰ ਸਿੰਘ ਛੋਟੇ ਫਰਜ਼ੰਦ ਜੋ,
ਫਤਿਹ ਜੋਰਾਵਰ ਸਿੰਘ ਛੋਟੇ ਫਰਜ਼ੰਦ ਜੋ।
ਹੱਥ ਬੰਨੀ ਖੜੇ ਵੇਖ ਵੱਜਦੇ ਨੇ ਦੰਦ ਜੋ।
ਹੱਥ ਬੰਨੀ ਖੜੇ ਵੇਖ ਵੱਜਦੇ ਨੇ ਦੰਦ ਜੋ।
ਪੋਹ ਦੀ ਰਾਤ ਡਾਢੀ, ਪੋਹ ਦੀ ਰਾਤ ਡਾਢੀ, ਠੰਡੀ ਠਾਰ ਮੇਰਾ ਵਾਲਿਆ, ਚੱਲਿਆ ਹੈ ਤੇਰਾ ਪਰਿਵਾਰ ਮੇਰਾ ਵਾਲਿਆ।
ਉੱਠ ਕੇ ਤਾਂ ਦੇਖ, ਉੱਠ ਕੇ ਤਾਂ ਦੇਖ।
ਉੱਠ ਕੇ ਤਾਂ ਦੇਖ ਇੱਕ ਵਾਰ ਮੇਰਾ ਵਾਲਿਆ, ਚੱਲਿਆ ਹੈ ਤੇਰਾ ਪਰਿਵਾਰ ਮੇਰਾ ਵਾਲਿਆ।
ਉੱਠ ਕੇ ਤਾਂ ਦੇਖ, ਉੱਠ ਕੇ ਤਾਂ ਦੇਖ।
ਦੇਖ। ਪਿਆਰਿਓ, ਮਾਂ ਮਾਤਾ ਗੁਜਰੀ ਸਾਹਿਬ ਨੇ ਆਪਣੇ ਮਨ ਦਾ ਵਲਵਲਾ ਸਤਿਗੁਰੂ ਨੌਵੇਂ ਪਾਤਸ਼ਾਹ ਦੇ ਅੰਗੀਠੇ ਤੇ ਕਿਹਾ, ਨਮਸਕਾਰ ਕਰੀ, ਪਿਛਾਂਹ ਹਟ ਗਈ। ਫਿਰ ਗੁਰੂ ਪਾਤਸ਼ਾਹ ਜੀ ਦੇ ਮਹਿਲਾਂ ਨੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਨੇ ਨਮਸਕਾਰ ਕਰੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣੇ ਪੂਜਨੀਕ ਪਿਤਾ ਦੇ ਚਰਨਾਂ ਵਿੱਚ ਖੜੋਤੇ, ਨੇਤਰ ਬੰਦ ਕੀਤੇ, ਬਾਪੂ ਜੀ ਦੇ ਚਰਨਾਂ ਵਿੱਚ ਅੰਤਮ ਬੇਨਤੀ ਕਰਨ ਲੱਗੇ। ਕਹਿੰਦੇ, ਪੂਜਨੀਕ ਗੁਰਦੇਵ ਮਹਾਨ ਹਸਤੀ, ਤੇਰੇ ਚਰਨਾਂ ਦੇ ਵਿੱਚ ਨਮਸਕਾਰ ਮੇਰੀ। ਤੇਰੇ ਪਾਕ ਅੰਗੀਠੇ ਦੇ ਕੋਲ ਆ ਕੇ ਫਤਿਹ ਸਮਝ ਲਿਓ ਆਖਰੀ ਵਾਰ
ਮੇਰੀ।
ਲੈ ਚੱਲਿਆ ਸਣੇ ਪਰਿਵਾਰ ਸਾਥੀ, ਵੇਖੋ ਬੜੀ ਹੀ ਲੰਬੀ ਕਤਾਰ ਮੇਰੀ। ਪੱਤ ਝੜ ਨਾ ਪੁਰੀ ਤੇ ਕਦੇ ਆਵੇ, ਉੱਡ ਚੱਲੀ ਐ ਭਾਵੇਂ ਬਹਾਰ
ਮੇਰੀ।
ਇੱਥੇ ਤਪੇ ਨਾ ਕਿਸੇ ਦਾ ਕਦੇ ਸੀਨਾ, ਰਹੂ ਆਤਮਾ ਤਾਂ ਠੰਡੀ
ਹਾਰ ਮੇਰੀ।
ਆਪਣੀ ਮੰਜ਼ਿਲ ਦੇ ਵੱਲ ਮੈਂ ਰਹਾਂ ਵੱਧਦਾ, ਰਸਤੇ ਵਿੱਚ ਨਾ ਪਵੇ ਅਟਕਾਰ
ਮੇਰੀ।
ਜੰਗਾਂ ਯੁੱਧਾਂ ਦੇ ਵਿੱਚ ਮੈਂ ਜੂਝਣਾ ਏ, ਅਸੀਸ ਦੇਵੋ ਕਿ ਹੋਏ ਨਾ
ਹਾਰ ਮੇਰੀ।
ਸਾਰੇ ਜ਼ੁਲਮ ਤੂਫਾਨਾਂ ਨੂੰ ਚੀਰ ਲੰਘੇ ਤੇ ਬੇੜੀ ਤੁਸਾਂ ਨੇ ਲਾਉਣੀ ਐ
ਪਾਰ ਮੇਰੀ।
ਪੂਜਨੀਕ ਗੁਰਦੇਵ ਪਾਤਸ਼ਾਹ ਦੇ ਚਰਨਾਂ 'ਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਰਦਾਸ ਬੇਨਤੀ ਕਰੀ। ਦੋ ਪਲ ਨੇਤਰ ਬੰਦ ਕੀਤੇ, ਇਉਂ ਮਹਿਸੂਸ ਹੋਇਆ ਅੰਗੀਠੇ ਦੇ ਵਿੱਚੋਂ ਜਾਣੀ ਨੌਵੇਂ ਪਾਤਸ਼ਾਹ ਗੁਰੂ ਪਿਤਾ ਨੇ ਇਉਂ ਅਸੀਸ ਦਿੱਤੀ। ਅੰਤਮ ਕਰੀ ਅਰਦਾਸ, ਅਲਵਿਦਾ ਕਹਿ ਕੇ ਜਾਪੇ ਗੁਰਾਂ ਨੇ ਕਿਹਾ ਸਤਕਾਰ ਲੈ ਜਾ, ਦੁੱਖ ਸੁੱਖ ਵਿੱਚ ਰਾਖਾ ਅਕਾਲ ਤੇਰਾ, ਜਾਂਦੀ ਵਾਰ ਦਾ ਮੇਰਾ ਪਿਆਰ
ਲੈ ਜਾ।
ਲੱਖਾਂ ਆਉਣ ਮੁਸੀਬਤਾਂ, ਸੀਸ ਉੱਤੇ ਖਿੜੇ ਮੱਥੇ ਮੁਕਾਬਲਾ ਕਰੀ
ਚੰਨਾ।
ਭਾਣੇ ਵਰਤਣੇ ਦੰਗ ਸੰਸਾਰ
ਰਹਿ ਜੂ,
ਇੱਕ ਵਾਰ ਨਾ ਹੌਂਕਾ ਤੂੰ
ਭਰੀ ਚੰਨਾ।
ਪੁੱਤ ਤੁਰੇ ਬਨਵਾਸ, ਮਰ ਗਿਆ ਦਸ਼ਰਥ ਮੋਹਰ ਧੁਜ ਨੇ ਅਥਰੂ
ਵਹਾ ਦਿੱਤੇ।
ਹੱਸ ਹੱਸ ਕੇ ਘੱਲ ਨਹੀਂ
ਜੰਗ ਅੰਦਰ,
ਹੱਥੀਂ ਕਹਿਣ
ਸ਼ਹੀਦ ਕਰਵਾ ਦਿੱਤੇ।
ਤਾਨਸੈਨ ਰੋਇਆ, ਭੁੱਲੇ ਰਾਗ ਸਾਰੇ, ਪਰ ਖਿੜੇ ਮੱਥੇ ਬੇਟਾ ਹੱਸਦਾ ਰਹੀਂ। ਆਈ ਦੇਸ਼ ਤੇ ਕਿਵੇਂ ਐ ਖੁਸ਼ਹਾਲੀ, ਸਹਿ ਕੇ ਜ਼ੁਲਮ ਹਨੇਰੀਆਂ
ਦੱਸਦਾ ਰਹੀਂ।
ਬੀੜਾ ਚੁੱਕਿਆ ਧਰਮ ਬਚਾਉਣ ਖਾਤਰ, ਸਬਰ ਸਿਦਕ ਦੇ ਨਾਲ ਨਿਭਾ
ਦੇਵੀਂ।
ਵੱਡੇ ਗੁਰਾਂ ਨੇ ਜੋ ਉਪਕਾਰ ਕੀਤੇ, ਚਾਰ ਚੰਨ ਕੁਰਬਾਨੀ ਨੂੰ ਲਾ
ਦੇਵੀਂ।
ਅੰਗ ਸੰਗ ਤੇਰੇ ਸਦਾ ਅਸੀਂ ਬੇਟਾ, ਜਾ ਦੇਸ਼ ਦੀ ਵਿਗੜੀ
ਸਵਾਰ ਜਾ ਕੇ।
ਵਾਅਦਾ ਕੀਤਾ ਅਕਾਲ ਦੇ ਨਾਲ ਚੰਦਨ, ਕਿਸ਼ਤਾਂ ਨਾਲ ਉਹ ਕਰਜ਼ਾ ਉਤਾਰ ਜਾ ਕੇ। ਨੌਵੇਂ ਪਾਤਸ਼ਾਹ ਗੁਰੂ ਪਾਤਸ਼ਾਹ ਦੇ ਅੰਗੀਠੇ ਚੋਂ ਸਤਿਗੁਰੂ ਜੀ ਨੂੰ ਇਉਂ ਮਹਿਸੂਸ ਹੋਇਆ, ਗੁਰੂ ਪਿਤਾ ਨੇ ਅਸੀਸ ਦਿੱਤੀ, ਸਾਰੇ ਪਰਿਵਾਰ ਨੇ ਨਮਸਕਾਰ ਕਰੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਗੀਠੇ ਤੇ ਕਹਿਣ ਲੱਗੇ, ਚੰਗਾ ਹੁਣ ਪਿਤਾ ਜੀ ਅਸੀਂ ਚੱਲੇ ਆਂ, ਅੱਜ ਸਾਡੀ ਆਖਿਰ ਦੀ ਫਤਿਹ ਮਨਜ਼ੂਰ ਕਰ ਲਿਓ। ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਨੌਵੇਂ ਪਾਤਸ਼ਾਹ ਗੁਰੂ।